ਉਹ ਕਹਿੰਦੇ ਵਰਤ ਵੀ ਜਦੋਂ ਆਪਾਂ ਰੱਖਦੇ ਹਾਂ, ਵਰਤ ਦੇ ਵਿੱਚ ਵੀ ਆਪਾਂ ਸੱਚਮੁੱਚ ਉੱਦਣ ਪ੍ਰਾਰਥਨਾ 'ਚ ਰਹਿਣਾ। ਇਹ ਨਹੀਂ ਭਲਾ ਤੁਸੀਂ ਚਾਲੀ ਛੱਡ ਕੇ ਅੱਸੀ ਰੋਜ਼ੇ ਰੱਖ ਲਓ, ਉੱਥੇ ਕੁਛ ਨਹੀਂ ਹੋਣਾ। ਹਾਲੇਲੂਇਆ। ਜੇ ਆਪਣਾ ਇੱਕ ਵਰਤ ਰੱਖਿਆ, ਆਪਾਂ ਸੱਚਮੁੱਚ ਪਰਮੇਸ਼ਰ ਦੇ ਉਦੋਂ ਸਨਮੁਖ ਰਹਿਣਾ। ਆਪਾਂ ਨੂੰ ਵੇਖਣਾ ਮੇਰੇ ਅੰਦਰੋਂ ਕੋਈ ਗਲਤੀ ਤਾਂ ਨਹੀਂ ਹੋ ਗਈ ਵਰਤ ਰੱਖ ਕੇ। ਇਹ ਨਹੀਂ ਵਰਤ ਰੱਖ ਕੇ ਆਪਾਂ ਲੜੀ ਜਾਣਾ, ਕਿਸੇ ਨਾਲ ਗੁੱਸੇ ਹੋਈ ਜਾਣਾ, ਉਹ ਅੰਦਰ ਕ੍ਰੋਧ ਦਾ ਭਰਿਆ, ਉਹ ਨਹੀਂ ਕਰਨਾ। ਹਾਲੇਲੂਇਆ। ਉੱਥੇ ਪਰਮੇਸ਼ਰ ਫਿਰ ਆਪਣਾ ਵਰਤ ਵੀ ਕਬੂਲ ਨਹੀਂ ਕਰਦਾ ਗਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਤਾਂ ਉਸਨੇ ਹੋਕਾ ਦਿੱਤਾ ਅਤੇ ਨੀਨਵਾਹ ਵਿੱਚ ਪ੍ਰਚਾਰ ਕੀਤਾ, ਪਾਤਸ਼ਾਹ ਅਤੇ ਉਹਦੇ ਸਰਦਾਰਾਂ ਦਾ ਫਰਮਾਨ, ਨਾ ਆਦਮੀ ਨਾ ਪਸ਼ੂ ਨਾ ਵਗ ਨਾ ਇੱਜੜ ਕੁਝ ਚੱਖਣ, ਉਹ ਨਾ ਖਾਣ ਨਾ ਪੀਣ। ਹਾਲੇਲੂਇਆ। ਉਹਨੇ ਕੀ ਕਿਹਾ ਵੀ ਜਿੰਨੇ ਇੱਥੋਂ ਦੇ ਪਿੰਡ ਦੇ ਮੁੰਡੇ ਕੁੜੀਆਂ, ਵੱਡੇ ਬਜ਼ੁਰਗ ਹੈ, ਪਸ਼ੂ ਡੰਗਰ, ਤਿੰਨ ਦਿਨ ਵਰਤ ਰੱਖਣਾ। ਹਾਲੇਲੂਇਆ। ਕਹਿੰਦੇ ਨਾ ਇਹ ਕੁਛ ਖਾਣ ਅਤੇ ਨਾ ਇਹ ਵਿੱਚ ਕੁਛ ਪੀਣ। ਪਸ਼ੂਆਂ ਦਾ ਹੀ ਵਰਤ ਰਖਾ ਤੇ। ਹਾਲੇਲੂਇਆ। ਉਹ ਸੀਗਾ ਰਾਜਾ, ਉਹਨੇ ਹੀ ਵਰਤ ਰੱਖ ਲਿਆ। ਉਹਨੇ ਕਿਹਾ ਆਪਦਾ ਮੈਂ ਦੇਸ਼ ਬਚਾਉਣਾ ਮੈਂ। ਹਾਲੇਲੂਇਆ। ਪਰਮੇਸ਼ਰ ਨੇ ਭੇਜਿਆ ਉਹਨੂੰ ਵੀ ਉੱਥੇ ਤੂੰ ਉੱਥੇ ਬਹੁਤ ਵੱਡਾ, ਹੁਣ ਕਿਵੇਂ ਲਾ ਲਓ ਜਿਵੇਂ ਅੱਜ ਕੱਲ੍ਹ ਕਲਯੁੱਗ ਆਇਆ ਵਿਆ, ਕੋਈ ਕਿਸੇ ਦਾ ਨਹੀਂ। ਹਾਲੇਲੂਇਆ। ਵਿਭਚਾਰ ਥਾਈਂ ਥਾਈਂ ਹੋਈ ਜਾਂ ਥਾਈਂ ਥਾਈਂ ਕੀ ਕੁਛ ਹੋਈ ਜਾਂਦਾ, ਪੈਸੇ ਪਿੱਛੇ ਲੋਕੀ ਚੋਰੀਆਂ ਕਰੀ ਜਾਂਦੇ ਆ, ਠੱਗੀਆਂ ਕਰੀ ਜਾਂਦੇ ਆ। ਹਾਲੇਲੂਇਆ। ਇਸ ਤਰ੍ਹਾਂ ਉੱਥੇ ਵੀ ਜਿਹੜੀ ਬੁਰਿਆਈ ਸੀ ਉਹ ਪਰਮੇਸ਼ਰ ਦੇ ਸਨਮੁਖ ਪਹੁੰਚੀ ਵੀ ਉਹ ਸ਼ਹਿਰ ਇੰਨਾ ਵਧੀਆ, ਮੈਂ ਉਹਦਾ ਨਾਸ਼ ਨਹੀਂ ਕਰਨਾ ਚਾਹੁੰਦਾ, ਮੈਂ ਉਹਨੂੰ ਬਚਾਉਣਾ ਚਾਹੁੰਦਾ। ਹਾਲੇਲੂਇਆ। ਉੱਥੋਂ ਦਾ ਜਦੋਂ ਰਾਜੇ ਨੇ ਸੁਣਿਆ, ਰਾਜੇ ਨੇ ਸਾਰੇ ਪਿੰਡ 'ਚ ਹੋਕਾ ਦੇਤਾ ਵੀ ਨਾ ਕੋਈ ਮਾਲ ਡੰਗਰ ਕੁਛ ਖਾਊਗਾ ਅਤੇ ਨਾ ਹੀ ਕੋਈ ਇਨਸਾਨ ਖਾਊ। ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੇ ਵਰਤ ਰੱਖੇ। ਹਾਲੇਲੂਇਆ। ਕਿਹਦੇ ਕਿਹਦਾ ਰੱਖਿਆ ਵਰਤ? ਪਰਮੇਸ਼ਰ ਦੇ ਲਈ। ਹਾਲੇਲੂਇਆ। ਉਹ ਕਹਿੰਦੇ ਵਰਤ ਵੀ ਜਦੋਂ ਆਪਾਂ ਰੱਖਦੇ ਹਾਂ, ਵਰਤ ਦੇ ਵਿੱਚ ਵੀ ਆਪਾਂ ਸੱਚਮੁੱਚ ਉੱਦਣ ਪ੍ਰਾਰਥਨਾ 'ਚ ਰਹਿਣਾ। ਇਹ ਨਹੀਂ ਭਲਾ ਤੁਸੀਂ ਚਾਲੀ ਛੱਡ ਕੇ ਅੱਸੀ ਰੋਜ਼ੇ ਰੱਖ ਲਓ, ਉੱਥੇ ਕੁਛ ਨਹੀਂ ਹੋਣਾ। ਹਾਲੇਲੂਇਆ। ਜੇ ਆਪਣਾ ਇੱਕ ਵਰਤ ਰੱਖਿਆ, ਆਪਾਂ ਸੱਚਮੁੱਚ ਪਰਮੇਸ਼ਰ ਦੇ ਉਦੋਂ ਸਨਮੁਖ ਰਹਿਣਾ। ਆਪਾਂ ਨੂੰ ਵੇਖਣਾ ਮੇਰੇ ਅੰਦਰੋਂ ਕੋਈ ਗਲਤੀ ਤਾਂ ਨਹੀਂ ਹੋ ਗਈ ਵਰਤ ਰੱਖ ਕੇ। ਇਹ ਨਹੀਂ ਵਰਤ ਰੱਖ ਕੇ ਆਪਾਂ ਲੜੀ ਜਾਣਾ, ਕਿਸੇ ਨਾਲ ਗੁੱਸੇ ਹੋਈ ਜਾਣਾ, ਉਹ ਅੰਦਰ ਕ੍ਰੋਧ ਦਾ ਭਰਿਆ, ਉਹ ਨਹੀਂ ਕਰਨਾ। ਹਾਲੇਲੂਇਆ। ਉੱਥੇ ਪਰਮੇਸ਼ਰ ਫਿਰ ਆਪਣਾ ਵਰਤ ਵੀ ਕਬੂਲ ਨਹੀਂ ਕਰਦਾ ਗਾ। ਹਾਲੇਲੂਇਆ। ਕਹਿੰਦਾ ਪਰ ਆਦਮੀ ਅਤੇ ਪਸ਼ੂ ਤੱਪੜ ਨਾਲ ਢਕੇ ਹੋਏ ਹੋਣ। ਕੀ ਕਹਿੰਦਾ? ਆਦਮੀ ਵੀ ਅਤੇ ਪਸ਼ੂ ਵੀ ਸਾਰੇ ਉੱਤੇ, ਸਾਰਿਆਂ 'ਤੇ ਤੱਪੜ ਪਾ ਦਿਓ। ਹਾਲੇਲੂਇਆ। ਕਹਿੰਦਾ ਅਤੇ ਪਰਮੇਸ਼ਰ ਦੇ ਅੱਗੇ ਜ਼ੋਰ ਲਾ ਕੇ ਤਰਲੇ ਕਰਨ, ਸਭ ਕੋਈ ਆਪੋ ਆਪਣੇ ਭੈੜੇ ਰਾਹ ਤੋਂ ਅਤੇ ਆਪੋ ਆਪਣੇ ਆਪਣੇ ਜ਼ੁਲਮ ਤੋਂ ਤੋਂ ਜੋ ਕਰ ਰਹੇ ਹਨ ਮੂੰਹ ਮੋੜਨ। ਹਾਲੇਲੂਇਆ। ਕਹਿੰਦਾ ਜਿਹੜੇ ਕੋਈ ਭੈੜੇ ਕੰਮ ਕਰਦੇ ਆ ਸਾਰੇ ਮੂੰਹ ਮੋੜਨ ਅਤੇ ਪਰਮੇਸ਼ਰ ਅੱਗੇ ਜ਼ੋਰ ਲਾ ਕੇ ਪ੍ਰਾਰਥਨਾ ਕਰਨ। ਜਿਹੜੀ ਆਪਾਂ ਸੱਚਮੁੱਚ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ, ਉਹ ਖਾਲੀ ਨਹੀਂ ਜਾਂਦੀ। ਹਾਲੇਲੂਇਆ। ਉਹ ਸੁਣਦਾ ਵੈ, ਭਲਾ ਦੇਰ ਨਾਲ ਸੁਣਿਓ ਜ਼ਰੂਰ ਸੁਣਦਾ ਵੈ, ਪਰ ਜਦੋਂ ਆਪਣੇ ਸੱਚਮੁੱਚ ਆਪਾਂ ਸੱਚਾਈ ਨਾਲ ਪ੍ਰਤੀਤ ਕਰਕੇ ਵਿਸ਼ਵਾਸ ਕਰਕੇ ਪ੍ਰਾਰਥਨਾ ਕੀਤੀ ਤੇ ਪਰਮੇਸ਼ਰ ਉਹਦਾ ਉੱਤਰ ਵੀ ਦਿੰਦਾ। ਹਾਲੇਲੂਇਆ।
ਕਹਿੰਦਾ ਕੀ ਜਾਣੀਏ ਜੋ ਪਰਮੇਸ਼ਰ ਮੁੜੇ ਅਤੇ ਪਛਤਾਵੇ ਅਤੇ ਆਪਣੇ ਤੱਤੇ ਕ੍ਰੋਧ ਤੋਂ ਹਟੇ ਕਿ ਅਸੀਂ ਨਾਸ਼ ਨਾ ਹੋਈਏ। ਹਾਲੇਲੂਇਆ। ਉਹਨਾਂ ਨੇ ਕੀ ਕੀਤਾ ਸਾਰਿਆਂ ਨੇ? ਕਹਿੰਦੇ ਆਪਾਂ ਪਰਮੇਸ਼ਰ ਅੱਗੇ ਪ੍ਰਾਰਥਨਾ ਕਰੀਏ। ਕਹਿੰਦਾ ਕੀ ਜਾਣੀਏ ਜੋ ਪਰਮੇਸ਼ਰ ਮੁੜ ਆਵੇ, ਆਪਾਂ ਨੇ ਤੇ ਨਾ ਕੋਈ ਕ੍ਰੋਧ ਸਿੱਟੇ। ਹਾਲੇਲੂਇਆ। ਕਹਿੰਦਾ ਸ਼ਾਇਦ ਉਹ ਪਛਤਾਵੇ ਤੇ ਆਪਣੇ ਤੱਤੇ ਕ੍ਰੋਧ ਤੋਂ ਆਪਾਂ ਨੂੰ ਹਟਾ ਲਵੇ। ਹਾਲੇਲੂਇਆ। ਕਹਿੰਦਾ ਤਦ ਪਰਮੇਸ਼ਰ ਉਹਨਾਂ ਦੇ ਕੰਮਾਂ ਨੂੰ ਡਿੱਠਾ, ਉਹ ਆਪਣੇ ਭੈੜੇ ਰਾਹ ਤੋਂ ਮੁੜ ਪਏ ਹਨ। ਤਦ ਪਰਮੇਸ਼ਰ ਉਸ ਬੁਰਿਆਈ ਤੋਂ ਪਛਤਾਇਆ ਜੋ ਉਸ ਆਖਿਆ ਸੀ ਕਿ ਉਹ ਉਹਨਾਂ ਨਾਲ ਕਰੇਗਾ, ਅਤੇ ਉਸਨੇ ਉਹ ਨਹੀਂ ਕੀਤਾ। ਹਾਲੇਲੂਇਆ। ਪਰਮੇਸ਼ਰ ਕੀ ਹੈ? ਦਿਆਲੂ ਤੇ ਕਿਰਪਾਲੂ ਪਰਮੇਸ਼ਰ। ਉਹ ਪਛਤਾਇਆ, ਉਹ ਕਹਿੰਦਾ ਵਾਕਈ ਉਹ ਮੇਰਾ ਨਾਮ ਲੈਂਦੇ ਹੈ ਤੇ ਮੈਂ ਨਾਸ਼ ਉਹਨਾਂ ਨੂੰ ਨਹੀਂ ਕਰਨਾ। ਹਾਲੇਲੂਇਆ। ਕਿਉਂਕਿ ਜੋ ਬੁਰੇ ਕੰਮ ਕਰਦੇ ਸੀ ਉਹ ਮੁੜ ਆਏ, ਉਹ ਆਪਦੇ ਕਿੱਥੇ ਆ ਗਏ? ਉਹਨਾਂ ਨੇ ਪਰਮੇਸ਼ਰ ਦਾ ਹੁਕਮ ਮੰਨਿਆ, ਪਰਮੇਸ਼ਰ ਨੂੰ ਉਹਨਾਂ ਨੇ ਉਹਦੇ ਅੱਗੇ ਦੁਹਾਈ ਦਿੱਤੀ, ਪਰਮੇਸ਼ਰ ਸਾਨੂੰ ਤੂੰ ਬਚਾ ਲਾ, ਪਰਮੇਸ਼ਰ ਅਸੀਂ ਗਾਂਹ ਤੋਂ ਇਹੋ ਜਿਹਾ ਕੰਮ ਨਹੀਂ ਕਰਦੇ। ਹਾਲੇਲੂਇਆ। ਕਹਿੰਦਾ ਤੇ ਇਹ ਯੂਨਾਹ ਨੂੰ ਬਹੁਤ ਹੀ ਭੈੜਾ ਲੱਗਾ ਅਤੇ ਉਹ ਭੜਕ ਉੱਠਿਆ। ਹਾਲੇਲੂਇਆ। ਜਦੋਂ ਸਾਰਿਆਂ ਨੂੰ ਪਰਮੇਸ਼ਰ ਨੇ ਉਹਨਾਂ ਨੂੰ ਬਚਾ ਲਿਆ ਤੇ ਉਹਨੂੰ ਬੁਰਾ ਕਾਹਤੋਂ ਲੱਗਿਆ? ਕਹਿੰਦਾ ਪਰਮੇਸ਼ਰ ਨੇ ਤਾਂ ਮੈਨੂੰ ਇੱਧਰ ਭੇਜਿਆ ਸੀ ਤੇ ਹੁਣ ਪਰਮੇਸ਼ਰ ਨੇ ਕੁਛ ਵੀ ਨਹੀਂ ਉਹਨਾਂ ਤੇ ਕੀਤਾ। ਹਾਲੇਲੂਇਆ। ਕਹਿੰਦਾ ਉਹ ਭੜਕ ਉੱਠਿਆ। ਕਹਿੰਦਾ ਉਸਨੇ ਯਹੋਵਾ ਦੇ ਅੱਗੇ ਪ੍ਰਾਰਥਨਾ ਕੀਤੀ ਅਤੇ ਆਖਿਆ, ਹੇ ਯਹੋਵਾ, ਮੈਂ ਤੇਰੇ ਅੱਗੇ ਬੇਨਤੀ ਕਰਦਾ ਹਾਂ, ਜਦ ਮੈਂ ਅਜੇ ਆਪਣੇ ਦੇਸ਼ ਵਿੱਚ ਸਾਂ ਕੀ ਇਹ ਮੇਰਾ ਕਹਿਣਾ ਨਹੀਂ ਸੀ? ਇਸੇ ਕਾਰਨ ਮੈਂ ਕਾਹਲੀ ਨਾਲ ਤਰਸੀਸ ਨੂੰ ਭੱਜਾ, ਕਿਉਂ ਜੋ ਮੈਂ ਜਾਣਦਾ ਸਾਂ ਤੂੰ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ, ਜੋ ਕ੍ਰੋਧ ਵਿੱਚ ਧੀਰਜੀ ਅਤੇ ਕਿਰਪਾ ਨਿਧਾਨ ਹੈ ਅਤੇ ਬੁਰਿਆਈ ਤੋਂ ਪਛਤਾਉਂਦਾ ਹੈ। ਹਾਲੇਲੂਇਆ।